ਚਿੰਤ ਚਿੰਤ ਖਾਤ ਜਾਤ ਬਛਰੋ ਟਟੋਰੇ ਪਛਤਾਨੋ ਹੈ। ਦੂਜੀ ਉਦਾਹਰਨ ਦਿੱਤੀ ਅੰਨ੍ਹੇ ਦੀ। ਕਹਿੰਦੇ ਅੰਨ੍ਹਾ ਬੰਦਾ ਰੱਸੀ ਵੱਟ ਰਿਹਾ, ਰੱਸੀ ਵੱਟੀ ਜਾਂਦਾ, ਵੱਟ ਕੇ ਛੱਡੀ ਜਾਂਦਾ। ਨੇੜੇ ਕਹਿੰਦੇ ਇੱਕ ਵੱਛਾ ਖੜ੍ਹਾ ਹੈ, ਵੱਛਾ। ਭਾਈ ਗੁਰਦਾਸ ਜੀ ਨੇ ਉਦਾਹਰਨ ਦਿੱਤੀ ਹੈ। ਅੰਨ੍ਹਾ ਬੰਦਾ ਰੱਸੀ ਵੱਟਦਾ, ਨੇੜੇ ਇੱਕ ਵੱਛਾ ਖੜ੍ਹਾ ਹੈ। ਅੰਨ੍ਹੇ ਨੇ ਰੱਸੀ ਵੱਟੀ, 1 ਘੰਟਾ ਲਾਇਆ, ਇੱਧਰ ਛੱਡੀ ਗਿਆ, ਵੱਛਾ ਖਾਈ ਗਿਆ। ਖਾਤ ਜਾਤ ਬਛਰੋ ਟਟੋਰੇ ਪਛਤਾਨੋ ਹੈ। ਜਦੋਂ ਟੋਹ ਕੇ ਵੇਖਿਆ ਨਾ ਵੀ ਕਿੰਨੀ ਕੁ ਵੱਟ ਲਈ, ਪਛਤਾਇਆ, ਕਹਿੰਦਾ ਇੰਨਾ ਚਿਰ ਹੋ ਗਿਆ ਰੱਸੀ ਵੱਟਦੇ ਨੂੰ, ਬਣਿਆ ਫਿਰ ਵੀ ਕੁਝ ਨਹੀਂ। ਤੀਜੀ ਉਦਾਹਰਨ ਦਿੱਤੀ ਮਿਰਗ ਦੀ। ਜੈਸੇ ਮ੍ਰਿਗ ਤ੍ਰਿਸ਼ਨਾ ਲੋ ਧਾਵੇ ਮ੍ਰਿਗ ਤ੍ਰਿਖਾਵੰਤ, ਆਵਤ ਨਾ ਸ਼ਾਂਤ ਭ੍ਰਮ ਭਰਮਤ ਹੈਰਾਨੋ ਹੈ। ਕਹਿੰਦੇ ਹਿਰਨ ਜਿਹੜਾ ਹੈ, ਉਹਨੂੰ ਲੱਗਦੀ ਹੈ ਪਿਆਸ, ਤੇ ਰੇਤ ਵਾਲੀ ਥਾਂ ਤੇ ਤੁਸੀਂ ਕਦੇ ਦੇਖਿਓ, ਜਿੱਥੇ ਰੇਤ ਪਈ ਹੋਵੇ, ਦੂਰੋਂ ਦੇਖੀਏ ਇਦਾਂ ਲੱਗਦਾ ਪਾਣੀ ਹੈ, ਲੱਗਦਾ ਹੈ ਨਾ? ਉਹਨੂੰ ਲੱਗਦਾ ਵੀ ਸਾਹਮਣੇ ਪਾਣੀ ਹੈ, ਉਹ ਭੱਜ ਪੈਂਦਾ ਹੈ, ਦੌੜਦਾ ਹੈ। ਜਿਵੇਂ ਜਿਵੇਂ ਉਹ ਭੱਜਾ ਜਾਂਦਾ ਅੱਗੇ, ਉਵੇਂ ਉਵੇਂ ਉਹ ਜਿਹੜਾ ਪਾਣੀ ਵਾਲਾ ਭੁਲੇਖਾ ਹੈ, ਹੋਰ ਅੱਗੇ ਹੋਈ ਜਾਂਦਾ ਹੈ। ਉਹ ਭੱਜਦਾ ਭੱਜਦਾ ਵਿਚਾਰਾ ਥੱਕ ਜਾਂਦਾ ਹੈ, ਪਹੁੰਚਦਾ ਕਿਤੇ ਨਹੀਂ। ਆਹ ਤਿੰਨ ਉਦਾਹਰਨਾਂ ਦੇ ਕੇ, ਤਿੰਨ ਉਦਾਹਰਨਾਂ ਦੇ ਕੇ ਗੁਰੂ ਸਾਹਿਬ ਜੀ ਨੇ ਮਨੁੱਖ ਦੀ, ਭਾਈ ਗੁਰਦਾਸ ਜੀ ਨੇ ਬੰਦੇ ਦੀ ਗੱਲ ਕੀਤੀ ਹੈ। ਖਾਤ ਜਾਤ ਬਛਰੋ ਟਟੋਰੇ ਪਛਤਾਨੋ ਹੈ, ਜੈਸੇ ਮ੍ਰਿਗ ਤ੍ਰਿਸ਼ਨਾ ਲੋ ਧਾਵੇ ਮ੍ਰਿਗ ਤ੍ਰਿਖਾਵੰਤ, ਆਵਤ ਨਾ ਸ਼ਾਂਤ ਭ੍ਰਮ ਭਰਮਤ ਹੈਰਾਨੋ ਹੈ। ਕਹਿੰਦੇ ਤੈਸੇ ਸੁਪਨੰਤਰ ਦਿਸੰਤਰ ਬਿਹਾਏ ਗਈ, ਬਿਹਾਏ ਕਹਿੰਦੇ ਬੀਤ ਗਈ। ਕਹਿੰਦੇ ਏਦਾਂ ਹੀ ਬੰਦਿਆ ਆ ਭੈੜੇ ਪਾਸੇ ਜਾਂਦਿਆਂ, ਭੈੜੇ ਕੰਮ ਕਰਦਿਆਂ, ਬੁਰੇ ਕੰਮ ਕਰਦਿਆਂ ਸਾਰੀ ਜ਼ਿੰਦਗੀ ਲੰਘ ਗਈ। ਪਹੁੰਚ ਨਾ ਸਕਿਓ ਤਹਾਂ ਜਹਾਂ ਮੋਹਿ ਜਾਨੋ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿੱਥੇ ਪਹੁੰਚਣਾ ਸੀ ਉੱਥੇ ਪਹੁੰਚਿਆ ਹੀ ਨਹੀਂ। ਇੱਥੇ ਆਉਣਾ ਸੀ ਗੁਰੂ ਕੋਲੇ ਤੂੰ, ਇੱਥੋਂ ਤੱਕ ਪਹੁੰਚਣਾ ਸੀ, ਆਇਆ ਹੀ ਨਹੀਂ। ਮਾਰ ਲਿਓ ਝਾਤ ਆਪਣੇ ਮਨਾਂ 'ਚ। ਗੁਰਸਿੱਖ ਦਾ ਘਰ ਹੋਵੇ ਤੇ ਘਰੇ ਬਾਣੀ ਦਾ ਇੱਕ ਵੀ ਸ਼ਬਦ ਨਹੀਂ, ਹੈਗੇ ਨੇ? ਝਾਤ ਮਾਰ ਲਿਓ, ਕੱਲੇ ਕੱਲੇ ਨੂੰ ਤਾਂ ਆਪਾਂ ਪੁੱਛ ਨਹੀਂ ਸਕਦੇ। ਮਾਤਾ ਜੀ, ਆਪਣੇ ਦਿਮਾਗ 'ਚ ਹੀ ਸੋਚ ਲਿਓ, ਗੁਰੂ ਦੀ ਹਜ਼ੂਰੀ 'ਚ ਬੈਠੇ ਆ, ਝਾਤ ਮਾਰ ਲਓ ਵੀ ਘਰ ਦੀ ਕਿਹੜੀ ਅਲਮਾਰੀ 'ਚ ਕਿਹੜੀ ਚੀਜ਼ ਰੱਖੀ ਹੈ। ਆਪਣੇ ਦਿਮਾਗ ਦੇ ਵਿੱਚ ਉਸੇ ਵੇਲੇ ਹੀ ਆ ਜਾਣਾ, ਉਹ ਗੁਰੂ ਕਿਆ ਸਿੱਖਾ, ਤੂੰ ਗੁਰੂ ਦਾ ਸਿੱਖ ਹੈ, ਬਾਣੀ ਤੇਰੇ ਘਰੇ ਹੈ ਹੀ ਨਹੀਂ।
ਹੈ ਸਿੱਖ ਹੈ, ਬਾਣੀ ਹੈ ਨਹੀਂ। ਝਾਤ ਮਾਰ ਲਿਓ ਆਪਣੇ ਮਨਾਂ 'ਚ। ਕਹਿੰਦੇ ਗੁਰੂ ਤੱਕ ਪਹੁੰਚਣਾ ਸੀ, ਇੱਥੇ ਨਹੀਂ ਪਹੁੰਚਿਆ। ਵੱਛੇ ਦੀ ਤਰ੍ਹਾਂ ਗੇੜੇ ਬਹੁਤ ਕੱਢੇ ਨੇ ਅਸੀਂ, ਬਹੁਤ ਗੇੜੇ ਕੱਢੇ। ਕੜਛੀ ਜਿਹੜੀ ਹੈ ਨਾ ਕੜਛੀ, ਉਹ 15-18 ਵਾਰ ਖੀਰ ਵਾਲੇ ਪਤੀਲੇ 'ਚ ਗੇੜਾ ਦਿੰਦੀ ਹੈ, ਪਰ ਕੜਛੀ ਨੂੰ ਪੁੱਛ ਭਾਈ ਖੀਰ ਦੇ ਵਿੱਚ ਮਿੱਠਾ ਹੈਗਾ, ਉਹਨੂੰ ਕੀ ਪਤਾ ਹੈ? ਇਹ ਲਿਖਿਆ ਹੈ ਬਾਣੀ 'ਚ। ਇਹ ਮਾਤਾਵਾਂ ਨੂੰ ਗੱਲ ਛੇਤੀ ਸਮਝ ਆਉਣੀ ਹੈ, ਕਿਉਂਕਿ ਮਾਤਾਵਾਂ ਕੜਛੀ ਘੁਮਾਉਂਦੀਆਂ ਜ਼ਿਆਦੀ ਨੇ ਨਾ, ਜ਼ਿਆਦੀ ਕੜਛੀ ਘੁੰਮਦੀ ਹੈ। ਲਿਖਿਆ ਬਾਣੀ 'ਚ, ਕੜਛੀਆਂ ਫਿਰਨ, ਕੜਛੀਆਂ ਫਿਰਨ, ਸਵਾਉ ਨਾ ਜਾਣਨ ਸੁੰਨੀਆਂ। ਕਹਿੰਦੇ ਕੜਛੀ ਖੀਰ ਵਾਲੇ ਭਾਂਡੇ 'ਚ ਗੇੜੇ ਬਹੁਤ ਦਿੰਦੀ ਹੈ, ਉਹਨੂੰ ਪੁੱਛੋ ਨਾ ਵੀ ਮਿੱਠਾ ਠੀਕ ਹੈ, ਨਹੀਂ ਪਤਾ। ਭਾਈ ਗੁਰਦਾਸ ਜੀ ਕਹਿੰਦੇ ਗੇੜੇ ਬਹੁਤ ਕੱਢੇ। ਹਜੂਰ ਸਾਹਿਬ ਜਾ ਆਇਆ, ਪਹਿਲਾਂ ਵੀ ਤੰਬਾਕੂ ਖਾਂਦਾ ਸੀ, ਹੁਣ ਵੀ ਖਾਈ ਜਾਂਦਾ। ਪਿੱਛੇ ਜਿਹੇ ਫੋਟੋ ਆਈ ਸੀ ਸੋਸ਼ਲ ਮੀਡੀਆ ਦੇ ਉੱਤੇ, ਨੌਜਵਾਨਾਂ ਨੇ ਦੇਖੀ ਹੋਣੀ ਹੈ। ਉਧਰੋਂ ਸਮਾਨ ਸਸਤਾ ਮਿਲਦਾ ਹੈ, ਸਸਤਾ ਮਿਲਦਾ ਸਮਾਨ ਸੁੱਕਾ, ਇੱਧਰ ਮਹਿੰਗਾ ਹੈ। ਦੁਕਾਨਾਂ ਨੇ ਉਧਰ, ਚਾਰ ਜਾਣੇ ਗਾਤਰਿਆਂ ਵਾਲੇ ਖੜੇ ਨੇ, ਚਾਰ ਜਾਣੇ ਗਾਤਰਿਆਂ ਵਾਲੇ, ਉੱਤੇ ਲਿਖਿਆ ਹੋਇਆ ਹੈ, ਲਿਖਿਆ ਹੋਇਆ ਵੀ ਇੱਥੇ ਸਮਾਨ ਮਿਲਦਾ। ਚਾਰੇ ਗਾਤਰਿਆਂ ਵਾਲੇ ਉੱਥੇ ਖੜੇ ਨੇ, ਲਾਈਨ ਲਾ ਕੇ ਖੜੇ, ਜਿਵੇਂ ਸਿਲੰਡਰ ਲੈਣਾ ਹੁੰਦਾ। ਲਾਈਨ ਲਾਈ ਸੀ। ਉਹ ਇੱਕ ਵੀਰ ਨੇ ਫੋਟੋ ਖਿੱਚ ਕੇ ਪਾਈ, ਖਿੱਚੀ ਫੋਟੋ ਉਹਨੇ, ਉਹਨੇ ਲਿਖਿਆ ਸੀ ਉੱਤੇ, ਕਹਿੰਦਾ ਬਾਜਾਂ ਵਾਲਿਆ ਸਿੱਖੀ ਲੈਣ ਆਏ ਨੇ ਤੇਰੇ ਘਰੋਂ, ਇਹ ਸਿੱਖੀ ਲੈਣ ਆਏ ਨੇ, ਚਾਰ ਖੜੇ ਨੇ ਲਾਈਨ 'ਚ, ਕਹਿੰਦੇ ਸਮਾਨ ਲੈ ਕੇ ਜਾਂਦੇ ਆ। ਉੱਥੇ ਜਾ ਕੇ ਤੂੰ ਛੱਡਣਾ ਸੀ, ਉੱਥੋਂ ਹੀ ਲੈ ਆਇਆ। ਉੱਥੇ ਜਾ ਕੇ ਤਾਂ ਛੱਡਣਾ ਸੀ। ਉਹ ਥਾਂ ਹੈ ਹਜ਼ੂਰ ਸਾਹਿਬ ਦੀ ਧਰਤੀ, ਜਿੱਥੋਂ ਬੰਦਾ ਸਿੰਘ ਬਹਾਦਰ ਆਪਣੇ ਸਮੇਤ 31 ਬੰਦਿਆਂ ਨੂੰ ਲੈ ਕੇ ਆਇਆ, ਉਹ ਵੀ ਗੁਰੂ ਨੂੰ ਮਿਲ ਕੇ ਆਇਆ ਸੀ। ਪੰਜਾਬ ਦੀ ਧਰਤੀ ਤੇ ਉਹਨੇ ਗੁਰੂ ਦੇ ਸੁਪਨਿਆਂ ਦਾ ਰਾਜ ਬਣਾਤਾ ਸੀ। ਤੂੰ ਵੀ ਜਾ ਕੇ ਆਇਆ, ਨਸ਼ਾ ਨਹੀਂ ਛੱਡ ਸਕਿਆ। ਉਸੇ ਹਜ਼ੂਰ ਸਾਹਿਬ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਨੂੰ ਮਿਲਦਾ ਹੈ ਤੇ ਯਾਦ ਰੱਖੀਂ, ਆਪਣੇ ਨਾਲ 31 ਬੰਦੇ ਲੈ ਕੇ ਆਇਆ ਤੇ ਪੰਜਾਬ ਦੀ ਧਰਤੀ ਤੋਂ ਉਹਨੇ ਜ਼ਾਲਮ ਰਾਜ ਦੀਆਂ ਜੜ੍ਹਾਂ ਪੁੱਟ ਦਿੱਤੀਆਂ। ਗੁਰੂ ਦੇ ਸੁਪਨੇ ਵਾਲਾ ਪੰਜਾਬ ਵਸਾਤਾ, ਰਾਜ ਬਣਾਤਾ ਸੀ। ਹਜ਼ੂਰ ਸਾਹਿਬ ਤਾਂ ਤੂੰ ਵੀ ਜਾਨਾ ਹੈ, ਪਰ ਕੜਛੀ ਨੂੰ ਸਵਾਦ ਕਿੱਥੇ ਆਉਂਦਾ ਹੈ? ਕੜਛੀ ਉਵੇਂ ਦੀ ਰਹਿੰਦੀ ਹੈ, ਖੀਰ ਚ ਪਾ ਲਓ ਤਾਂ ਵੀ ਉਵੇਂ ਦੀ, ਕੋਈ ਸਵਾਦ ਨਹੀਂ। ਇਸੇ ਕਰਕੇ ਮਾਲਕ ਜੀ ਕਹਿੰਦੇ, ਇੱਥੋਂ ਤੱਕ ਪਹੁੰਚਣਾ ਹੈ ਆਪਾਂ ਸਾਰਿਆਂ ਨੇ। ਕੋਸ਼ਿਸ਼ ਕਰਿਓ, ਗੁਰਮਤਿ ਸਮਾਗਮ ਦਾ ਲਾਭ ਹੀ ਤਾਂ ਹੈ ਜੇ ਅੱਜ ਤੋਂ ਬਾਅਦ ਗੁਰੂ ਤੱਕ ਪਹੁੰਚ ਕਰੀਏ।
ਲਿਆਓ ਆਪਣੇ ਘਰਾਂ 'ਚ ਬਾਣੀ ਦੀਆਂ ਪੋਥੀਆਂ, ਲਿਆ ਆਪਣੇ ਘਰ 'ਚ ਗੁਟਕਾ, ਪੜ੍ਹਿਆ ਕਰੋ ਮਾਤਾ ਜੀ, ਬਾਪੂ ਜੀ ਪੜ੍ਹਿਆ ਕਰੋ। ਬਥੇਰੇ ਮੇਜ਼ਾਂ ਦੇ ਉੱਤੇ ਗਲਾਸ ਰੱਖ ਲਏ, ਹੁਣ ਬਸ ਕਰੋ, ਛੱਡ ਦਿਓ। ਹੁਣ ਪੜ੍ਹੋ ਆਪ ਬਾਣੀ, ਆਪਣੇ ਬੱਚਿਆਂ ਨੂੰ ਪੜ੍ਹਾਓ। ਆਹ ਕੰਮ ਕਰਨ ਵਾਲਾ ਹੈ। ਐਵੇਂ ਨਾ ਝੰਡੀਆਂ ਚੁੱਕ ਕੇ ਕਦੇ ਕਿਸੇ ਪਾਸੇ, ਕਦੇ ਕਿਸੇ ਪਾਸੇ, ਇੱਧਰ ਉੱਧਰ ਭਟਕਦਿਆਂ ਸਾਰਾ ਜੀਵਨ ਲੰਘ ਗਿਆ। ਆ ਜਾ ਹੁਣ ਵਾਪਸ ਆ ਜਾ ਆਪਣੇ ਘਰ 'ਚ। ਗੁਰੂ ਤੈਨੂੰ ਆਵਾਜ਼ ਮਾਰਦਾ ਹੈ, ਉਹ ਤੂੰ ਲੋਕਾਂ ਦੀਆਂ ਸੁਣ ਲੈਨਾ ਹੈ, ਤੂੰ ਰਾਜਨੀਤਿਕ ਲੀਡਰਾਂ ਦੀਆਂ ਸੁਣ ਲੈਨਾ ਹੈ, ਤੂੰ ਪਖੰਡੀ ਬਾਬਿਆਂ ਦੀਆਂ ਸੁਣ ਲੈਨਾ ਹੈ, ਕਿਤੇ ਗੁਰੂ ਦੀ ਵੀ ਸੁਣ ਕੇ ਵੇਖ ਲਾ, ਆ ਬਾਪੂ ਦੀ ਵੀ ਸੁਣ ਲਾ, ਹੋ ਸਕਦਾ ਭਲਾ ਹੋ ਜੇ ਤੇਰਾ। ਨੇੜਤਾ ਬਣਾ ਗੁਰਬਾਣੀ ਦੇ ਨਾਲ। ਸਿੱਖ ਦੀ ਜ਼ਿੰਦਗੀ ਦਾ ਸੰਬੰਧ ਹੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੈ। ਇੰਨਾ ਪੱਕਾ ਰਿਸ਼ਤਾ, ਇਤਿਹਾਸ ਵਿੱਚ ਦਰਸ਼ਨ ਕਰਾਈਏ ਆਪਾਂ, ਕਰੀਏ ਦਰਸ਼ਨ ਇਤਿਹਾਸ ਦੇ ਵਿੱਚੋਂ, ਸਿੱਖ ਦਾ ਪਿਆਰ ਕਿੰਨਾ ਹੈ ਬਾਣੀ ਨਾਲ। ਕਰਿਓ ਦਰਸ਼ਨ, ਆਪਣੇ ਅੱਖਾਂ ਅੱਗੇ ਲੈ ਕੇ ਆਇਓ, ਕਿੰਨਾ ਪਿਆਰ ਹੈ ਸਿੱਖ ਦਾ ਗੁਰੂ ਦੇ ਨਾਲ। ਮੀਰ ਮੰਨੂ ਪੰਜਾਬ ਦੇ ਤਖਤ ਤੇ ਬੈਠਾ, ਸਹੁੰ ਖਾਧੀ ਪੰਜਾਬ ਦੀ ਧਰਤੀ ਤੋਂ ਸਿੱਖ ਖਤਮ ਕਰਨੇ ਨੇ। ਇਹ ਬੜਿਆਂ ਨੇ ਕੋਸ਼ਿਸ਼ਾਂ ਕੀਤੀਆਂ ਨੇ, ਲਾ ਲੈਣ ਦਿਓ ਜ਼ੋਰ ਜਿਹੜਾ ਲੱਗਦਾ। ਬੜਿਆਂ ਨੇ ਕੋਸ਼ਿਸ਼ਾਂ ਕੀਤੀਆਂ ਨੇ। ਪੰਜਾਬ ਦੀ ਧਰਤੀ ਤੋਂ ਸਿੱਖ ਨਾਂ ਦੀ ਚੀਜ਼ ਖਤਮ ਕਰਨੀ ਹੈ। ਕੀ ਕੀਤਾ? ਲੜਨ ਜਾਂਦਾ ਹੈ, ਹਾਰ ਜਾਂਦਾ ਹੈ। ਫੌਜਾਂ ਲੈ ਕੇ ਜਾਂਦਾ ਮੀਰ ਮੰਨੂ, ਹਾਰ ਜਾਂਦਾ ਹੈ। ਤੇ ਜਿਹੜਾ ਸਾਹਮਣੇ ਆ ਜੇ ਨਾ, ਫਿਰ ਉਹ ਕਾਇਰਾਂ ਵਾਲੇ ਕੰਮ ਕਰਦਾ ਹੈ, ਕਾਇਰਾਂ ਵਾਲੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੀ ਦਲੀਲ ਦਾ ਜਵਾਬ ਕਿਸੇ ਕੋਲੇ ਨਹੀਂ, ਕਿਸੇ ਕੋਲੇ ਜਵਾਬ ਨਹੀਂ। ਕਾਇਰਾਂ ਵਾਲੀ ਹਰਕਤ ਹੁਣ ਵੀ ਹੋਈ ਹੈ, ਕਹਿੰਦੇ ਪੰਨੇ ਪਾੜ ਦਿਓ, ਨਹਿਰ 'ਚ ਸੁੱਟ ਦਿਓ, ਗਲੀਆਂ 'ਚ ਖਿਲਾਰ ਦਿਓ। ਇਹ ਕਾਇਰ ਬੰਦਿਆਂ ਵਾਲੇ ਕੰਮ ਨੇ, ਕਿਉਂਕਿ ਗੁਰੂ ਦਾ ਮੁਕਾਬਲਾ ਕੋਈ ਨਹੀਂ ਹੈਗਾ। ਲੜਿਆ ਬੜਾ, ਹਾਰ ਗਿਆ। ਹੁਕਮ ਕੀਤਾ, ਕਹਿੰਦਾ ਜਾਓ ਇਹਨਾਂ ਦੀਆਂ ਪਤਨੀਆਂ ਨੂੰ ਬੰਨ੍ਹ ਕੇ ਲਿਆਓ। ਮੋਮਨ ਖਾਂ ਆਇਆ, ਨੌਜਵਾਨ ਭੈਣਾਂ ਨੂੰ, ਉਹਨਾਂ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਬੰਦੀ ਬਣਾ ਕੇ ਕੈਦ ਕੀਤਾ ਗਿਆ। ਗਰਮੀਆਂ ਦੇ ਦਿਨ ਨੇ, ਅੱਧਾ ਪ੍ਰਸ਼ਾਦਾ ਦਿੰਦਾ ਹੈ ਦੁਸ਼ਮਣ, ਅੱਧਾ ਪ੍ਰਸ਼ਾਦਾ। ਗਰਮੀ ਦੇ ਦਿਨ ਕਿੱਡੇ ਵੱਡੇ ਹੁੰਦੇ ਨੇ। ਜੂਨ ਜੁਲਾਈ ਦਾ ਮਹੀਨਾ ਨਾ, ਤਿੰਨ ਤਿੰਨ ਵਾਰ ਭੁੱਖ ਲੱਗਦੀ ਹੈ, ਲੱਗਦੀ ਹੈ ਨਾ ਜੀ। ਅੱਧੀ ਰੋਟੀ ਦਿੰਦਾ ਹੈ ਤੇ ਨਾਲ ਕਹਿੰਦਾ ਭਾਵੇਂ ਆਪ ਖਾ ਲਾ, ਭਾਵੇਂ ਬੱਚੇ ਨੂੰ ਖਵਾ ਲਈਂ। ਇੱਕ ਪਿਆਲਾ ਪਾਣੀ ਦਾ ਦਿੰਦਾ ਹੈ, ਕਹਿੰਦਾ ਭਾਵੇਂ ਆਪ ਪੀ ਲਾ, ਭਾਵੇਂ ਬੱਚੇ ਨੂੰ ਪਿਆ ਲਾ। ਜੇਲ੍ਹ ਦੇ ਵਿੱਚ ਬੰਦ ਨੇ। ਸ਼ਰਤ ਕੀ ਹੈ? ਗੱਲ ਕੀ ਹੈ? ਗੱਲ ਵਿੱਚੋਂ ਇਹ ਹੈ, ਧਰਮ ਛੱਡ ਦਿਓ, ਰਾਜ ਦੇ ਦਿਆਂਗੇ। ਸਿੱਖੀ ਛੱਡ ਦਿਓ, ਜੋ ਮੰਗੋਗੇ ਦੇਵਾਂਗੇ। ਸਿੱਖੀ ਨਹੀਂ ਛੱਡੋਗੇ ਤਾਂ ਪਹਿਲਾਂ ਜਲੀਲ ਕਰਾਂਗੇ, ਫਿਰ ਮਾਰਾਂਗੇ। ਪਹਿਲਾਂ ਜਲੀਲ ਕਰਾਂਗੇ, ਫਿਰ ਮਾਰਾਂਗੇ। ਸਿਦਕ ਪੱਕਾ ਹੈ, ਸਿਦਕ ਪੱਕਾ ਹੈ ਉਹਨਾਂ ਬੀਬੀਆਂ ਦਾ, ਪੱਕਾ ਸਿਦਕ ਹੈ ਗੁਰੂ ਦੇ ਉੱਤੇ।
ਬੜੇ ਲੰਮੇ ਦਿਨ ਇਹ ਕਸ਼ਟ ਕੀਤਾ। 50 ਕਿਲੋ ਦਾ ਪੱਥਰ ਇੱਕ ਬੀਬੀ ਦੀ ਛਾਤੀ ਤੇ ਰੱਖਿਆ ਗਿਆ। ਇਤਿਹਾਸ ਪੜ੍ਹ ਕੇ ਦੇਖੋ, ਪੁਰਾਣੇ ਬਜ਼ੁਰਗ ਜਾਣਦੇ ਨੇ, ਘਰਾਂ ਦੇ ਵਿੱਚ ਹੱਥ ਨਾਲ ਚਲਾਉਣ ਵਾਲੀਆਂ ਚੱਕੀਆਂ ਹੁੰਦੀਆਂ ਸੀ, ਘਰਾਂ ਦੇ ਵਿੱਚ ਹੀ ਆਟਾ ਤਿਆਰ ਹੁੰਦਾ ਸੀ। ਉਹ ਚੱਕੀ ਚਲਾਉਣੀ ਭਾਵੇਂ ਔਖੀ ਨਹੀਂ, ਪਰ ਜਿਹੜੇ ਬੰਦੇ ਨੇ ਕਈ ਦਿਨਾਂ ਤੋਂ ਰੋਟੀ ਨਹੀਂ ਖਾਧੀ, ਉਹਦੇ ਵਾਸਤੇ ਤਾਂ ਉਹ ਬਹੁਤ ਵੱਡਾ ਕੰਮ ਹੈ। 1.25 ਮਣ ਦਾਣੇ ਪੀਸਣੇ ਨੇ ਇੱਕ ਮਾਂ ਨੇ, ਜਿਹੜੀ ਨਾ ਪੀਹ ਸਕੀ, ਉਹਦੀ ਛਾਤੀ ਤੇ ਫਿਰ ਪੱਥਰ ਰੱਖਿਆ ਜਾਂਦਾ 50 ਕਿਲੋ ਦਾ। ਆਹ ਕਸ਼ਟ ਕੀਤੇ ਕਈ ਦਿਨ, ਕਈ ਦਿਨ ਆਹ ਕਸ਼ਟ ਕੀਤੇ। ਕਈ ਦਿਨਾਂ ਬਾਅਦ ਮੀਰ ਮੰਨੂ ਨੇ ਸੋਚਿਆ, ਕਹਿੰਦਾ ਜਦੋਂ ਹੁਣ ਮੈਂ ਇਹਨਾਂ ਦੇ ਸਾਹਮਣੇ ਗਿਆ ਨਾ, ਇਹਨਾਂ ਨੇ ਮੰਨ ਜਾਣਾ ਹੈ।